ਜੇ ਆਉਣਾ ਤਾਂ ਦਿਲੋਂ ਆਵੇ, ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਇੱਕ ਦੂਜੇ ਨਾਲ। ਉਹੀ ਆਉਣ ਇੱਥੇ ਜਿਹੜੇ ਇੱਥੇ ਪਹੁੰਚਣ, ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ ਕਿਸੇ। ਅਸੀਂ ਜ਼ਿਆਦਾ ਨਹੀਂ, ਕੱਲੀਆਂ ਦਸ ਬੱਸਾਂ ਲੈ, ਪਰ ਐ ਨਹੀਂ ਠੱਗੀ ਨਾ ਮਾਰੀ।
ਸਤਿ ਸ਼੍ਰੀ ਅਕਾਲ ਦੋਸਤੋ। ਲਗਾਤਾਰ ਅਕਾਲੀ ਦਲ ਨੂੰ ਲੈ ਕੇ ਭਾਵੇਂ ਕਿੰਨਾ ਹੀ ਅਕਾਲੀ ਦਲ ਜੇ ਦੇਖਿਆ ਜਾਵੇ ਡਾਊਨ ਜਾ ਚੁੱਕਿਆ, ਪਰ ਉਹਦੇ ਬਾਵਜੂਦ ਜੇ ਦੇਖਿਆ ਜਾਵੇ ਅੱਜ ਵੀ ਪੰਜਾਬ ਦੀ ਸਿਆਸਤ ਦਾ ਮੇਨ ਧੁਰਾ ਦੇਖਿਆ ਜਾਂਦਾ। ਇਹਦਾ ਉਦਾਹਰਨ ਸਾਫ਼ ਤੌਰ ਤੇ ਦੇਖਣ ਨੂੰ ਮਿਲ ਗਿਆ ਬਾਈ ਇਲੈਕਸ਼ਨ ਦੇ ਵਿੱਚ। ਭਾਵੇਂ ਦੇਖਿਆ ਜਾਵੇ ਹਰੇਕ ਪਾਰਟੀ ਖੁਦ ਜਿੱਤਣਾ ਚਾਹੁੰਦੀ ਆ, ਪਰ ਫਿਕਰ ਉਹਨੂੰ ਸ਼੍ਰੋਮਣੀ ਅਕਾਲੀ ਦਲ ਦੀ ਸੀ। ਹਾਲਾਂਕਿ ਇੱਥੇ ਤੱਕ ਕਿ ਕਾਂਗਰਸ ਨੂੰ ਆਪਣੀ ਹਾਰ ਦਾ ਵੱਡਾ ਕਾਰਨ ਲੱਗਿਆ ਵੀ ਜੇਕਰ ਅਕਾਲੀ ਦਲ ਹੁੰਦਾ ਤਾਂ ਵੋਟ ਸ਼ੇਅਰ ਅਕਾਲੀ ਦਲ ਦਾ ਜਿਹੜਾ ਉਹ ਹੋਰ ਪਾਸੇ ਨਾ ਜਾਂਦਾ ਤੇ ਸਾਨੂੰ ਜਿਹੜੀ ਆਪਦੀ ਵੋਟ ਤਾਂ ਪੈਣੀ ਸੀ, ਅਕਾਲੀ ਦਲ ਵਾਲੀ ਵੋਟ ਜਿਹੜੀ ਹੋਰ ਪਾਸੇ ਡਿਵਰਟ ਹੋ ਗਈ ਤਾਂ ਉਹ ਉਸ ਪਾਸੇ ਨਾ ਜਾਂਦੀ ਤੇ ਅਸੀਂ ਸ਼ਾਇਦ ਜਿੱਤ ਜਾਂਦੇ। ਇਸ ਚੀਜ਼ ਨੂੰ ਲੈ ਕੇ ਜੇ ਦੇਖਿਆ ਜਾਵੇ ਅਕਾਲੀ ਦਲ ਦੀ ਅੱਜ ਵੀ ਪੰਜਾਬ ਦੇ ਵਿੱਚ ਕੀ ਜਗ੍ਹਾ ਹੈ, ਇਹ ਸਾਫ਼ ਤੌਰ ਤੇ ਦਿਖਦੀ ਹੈ। ਲੀਡਰਸ਼ਿਪ ਦੀ ਘਾਟ ਹੋਣ ਕਰਕੇ ਅਕਾਲੀ ਦਲ ਦੇ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਦੇ ਨਾਲ ਹਾਲਾਤ ਬਣ ਗਏ ਉਹ ਸ਼ਾਇਦ ਕਿਸੇ ਵੀ ਸੂਬਾਈ ਪਾਰਟੀ ਦੇ ਨਹੀਂ ਬਣਨੇ ਚਾਹੀਦੇ, ਕਿਉਂਕਿ ਨੈਸ਼ਨਲ ਪਾਰਟੀਆਂ ਤਾਂ ਤੁਸੀਂ ਅਕਸਰ ਦੇਖਿਆ ਹੀ ਆ, ਇੱਕ ਸੂਬੇ ਹੋਰ ਕੁਝ ਬੋਲਦੀਆਂ ਨੇ, ਦੂਜੇ ਸੂਬੇ ਹੋਰ ਕੁਝ ਬੋਲਦੀਆਂ ਨੇ। ਉਹਨਾਂ ਦਾ ਜਿਹੜਾ ਆਕਾ ਕੋਈ ਬੈਠਾ ਹੁੰਦਾ ਉਹ ਉੱਪਰ ਹਾਈ ਕਮਾਂਡ ਹੈ ਜਿਹੜੀ ਉਹ ਦੋਨੇ ਪਾਸੇ ਲੱਡੂ ਖਾ ਰਹੀ ਹੁੰਦੀ ਹੈ। ਹੁਣ ਇਸ ਚੀਜ਼ ਦੇ ਵਿੱਚ ਦੇਖਿਆ ਜਾਵੇ ਅੱਜ ਜਿਹੜੀ ਚਲੋ ਮੈਂ ਗੱਲ ਕਰਨ ਲੱਗਿਆ, ਇਹ ਗੱਲ ਮੈਂ ਕਰਨ ਲੱਗਿਆ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ। ਸੁਖਬੀਰ ਸਿੰਘ ਬਾਦਲ ਦਾ ਇੱਕ ਵੀਡੀਓ ਕਾਫੀ ਵਾਇਰਲ ਹੋ ਰਿਹਾ ਹੈ। ਉਸ ਵੀਡੀਓ ਨੂੰ ਲੈ ਕੇ ਦੇਖਿਆ ਜਾਵੇ ਤਾਂ ਬਿਲਕੁਲ ਸਟੀਕ ਐਂ ਲੱਗਦਾ ਵੀ ਸ਼ਾਇਦ ਸੁਖਬੀਰ ਸਿੰਘ ਬਾਦਲ ਨੂੰ ਇੱਕ ਲੰਮੇ ਸਮੇਂ ਤੋਂ ਬਾਅਦ ਇਹ ਗੱਲ ਪਤਾ ਲੱਗੀ ਆ ਕਿ ਜਿਹੜੇ ਇਕੱਠ ਨੇ, ਕਿਉਂਕਿ ਅਸੀਂ ਮੋਦੀ ਦੀ ਰੈਲੀਆਂ 'ਚ ਵੀ ਦੇਖਦੇ ਹੁੰਦੇ ਸੀ ਇਕੱਠ ਵਾਧੂ ਹੁੰਦਾ ਸੀਗਾ, ਉਸ ਜਗ੍ਹਾ ਤੋਂ ਵੋਟਾਂ ਹੀ ਨਹੀਂ ਪਈਆਂ। ਤੇ ਸੁਖਬੀਰ ਸਿੰਘ ਬਾਦਲ ਵੀ ਭਲੀ ਭਾਂਤੀ ਇਹ ਗੱਲ ਸਮਝ ਚੁੱਕੇ ਨੇ ਵੀ ਇਕੱਠ ਦੇ ਨਾਲ ਵੋਟਾਂ ਨਹੀਂ ਗੀ ਪੈਣੀਆਂ, ਬੰਦੇ ਭਾਵੇਂ ਘੱਟ ਘੱਟ ਹੋਣ ਪਰ ਚਾਹੀਦੇ ਉਹ ਹੋਣੇ ਜਿਹੜੇ ਦ੍ਰਿੜਤਾ ਦੇ ਨਾਲ ਪਾਰਟੀ ਦੇ ਨਾਲ ਖੜਨ ਜਾਂ ਉਹਨਾਂ ਦੇ ਨਾਲ ਖੜਨ। ਸੁਖਬੀਰ ਸਿੰਘ ਬਾਦਲ ਦੀ ਇਹ ਮੁਕਤਸਰ ਦੇ ਵਿੱਚ ਦਿੱਤੀ ਇੱਕ ਸਪੀਚ ਜੇਕਰ ਅਸੀਂ ਸੁਣੀਏ ਤਾਂ ਉਹਦੇ ਕਈ ਮਾਇਨੇ ਨੇ। ਉਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਇੱਕ ਤਾਂ ਇਹ ਗੱਲ ਕਹੀ ਹੈ ਵੀ ਬੰਦੇ ਭਾਵੇਂ ਘੱਟ ਆਇਓ ਪਰ ਆਇਓ ਲਿਆਇਓ ਉਹ ਜਾਂ ਆਇਓ ਉਹ ਜਿਹੜੇ ਪਾਰਟੀ ਦੇ ਨਾਲ ਹਮਦਰਦ ਨੇ। ਦੂਜੇ ਪਾਸੇ ਦੇਖਿਆ ਜਾਵੇ ਤਾਂ ਨਾਲ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਕੋਈ ਠੱਗੀ ਨਾ ਮਾਰ ਜਿਓ। ਠੱਗੀ ਤੋਂ ਭਾਵ ਇਹੀ ਕਿ ਬੰਦੇ ਤੁਸੀਂ ਲਿਆਈ ਜਾਓ ਤੇ ਵੋਟਾਂ ਆਖਰ ਨਾ ਪੈਣ।
ਮੁਕਤਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ ਸੌ ਸੌ, ਪਰ ਤੁਸੀਂ ਸਾਰੇ ਦਸ ਦਸ, ਪਰ ਐ ਨਹੀਂ ਠੱਗੀ ਨਾ ਮਾਰਿਓ।
ਕਹਿੰਦੇ ਠੱਗੀ ਨਾ ਮਾਰਿਓ, ਦਸ ਦਸ ਬੱਸਾਂ ਲੈ ਕੇ ਆਉਣੀਆਂ ਨੇ, ਸਿਰਫ ਪੰਜ ਸੌ ਬੰਦਾ, ਯਾਨੀ ਕਿ ਬਵੰਜਾ ਸਵਾਰੀਆਂ ਹੁੰਦੀਆਂ ਨੇ। ਜੇ ਦੋ ਕਨੈਕਟਰ ਡਰਾਈਵਰ ਵਾਲੇ ਕੱਢ ਦਈਏ ਤਾਂ ਪੰਜਾਹ ਬੰਦੇ ਬਣੇ, ਤਾਂ ਪੰਜ ਸੌ ਬੰਦਾ ਤੁਸੀਂ ਲੈ ਕੇ ਆਉਣਾ। ਇੱਥੋਂ ਤੱਕ ਕਿ ਇੱਕ ਬੰਦੇ ਨੇ ਤਾਂ ਹਾਲਾਂਕਿ ਜਿਵੇਂ ਕਹਿੰਦੇ ਹੁੰਦੇ ਆ ਵੀ ਕੋਲੇ ਵਾਲੇ ਸਲਾਹਾਂ ਕਈ ਵਾਰ ਦੇ ਦਿੰਦੇ ਨੇ, ਕਈ ਵਾਰ ਚੰਗੀਆਂ ਤੇ ਕਈ ਵਾਰ ਮਾੜੀਆਂ, ਉਹਨੂੰ ਸਾਫ਼ ਤੌਰ ਤੇ ਸੁਖਬੀਰ ਬਾਦਲ ਨੇ ਠੁਕਰਾਤਾ। ਯਾਨੀ ਕਿ ਹੁਣ ਸ਼ਾਇਦ ਸੁਖਬੀਰ ਸਿੰਘ ਬਾਦਲ ਉਸ ਮੋੜ 'ਚ ਨੇ ਜਿੱਥੇ ਇਹ ਗੱਲ ਲੱਗਦੀ ਹੈ ਕਿ ਸਮਝਿਆ ਜਾ ਸਕੇ ਕਿ ਅਸਲ ਨਬਜ਼ ਹੈ ਕੀ ਹੈ। ਉਸ ਤੋਂ ਵੱਡੀ ਗੱਲ ਉਹਨਾਂ ਨੇ ਇਹ ਵੀ ਕਹੀ ਕਿ ਜਿਵੇਂ ਅਸੀਂ ਆਮ ਤੌਰ ਤੇ ਸੁਖਬੀਰ ਬਾਦਲ ਦੀਆਂ ਜਿਹੜੀਆਂ ਸਪੀਚਾਂ ਸੁਣਦੇ ਹਾਂ, ਬੜੀ ਠਰਮੇ ਨਾਲ ਬੋਲੇ, ਇੱਕ ਇੱਕ ਪੁਆਇੰਟ ਨੂੰ ਦੇਖ ਕੇ ਬੋਲੇ।
ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ, ਤੇ ਲੜਦੇ ਰਹੇਗਾ। ਮਾਘੀ ਦੇ ਮੇਲੇ ਤੇ ਆਪਾਂ ਜੋ ਇਕੱਠ ਕਰਨਾ, ਜੇ ਆਉਣਾ ਤਾਂ ਦਿਲੋਂ ਆਵੇ, ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਇੱਕ ਦੂਜੇ ਨਾਲ। ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ, ਉਹੀ ਆਉਣ ਇੱਥੇ ਜਿਹੜੇ ਇੱਥੇ ਬਹਿਣ। ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ ਕਿਸੇ, ਆਪਾਂ ਉਨੇ ਹੀ ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ।
ਉਹ ਕਹਿੰਦੇ ਭੀੜ ਨਾ ਕਰੋ, ਮੇਲਾ ਦੇਖਣ ਵਾਸਤੇ ਕਹਿੰਦੇ ਉਹੀ ਭੀੜ ਭਰ ਲਿਆਈਏ, ਉਹ ਲਿਆਉਣ ਦੀ ਲੋੜ ਨਹੀਂ,
ਆਪਾਂ ਕਿਹਨੂੰ ਫਾਰਮੈਲਿਟੀ ਕਰ ਰਹੇ, ਕਿਹਦੇ ਵਾਸਤੇ ਫਾਰਮੈਲਿਟੀ ਕੋਈ ਨਹੀਂ ਕਰਨੀ।
ਫਾਰਮੈਲਿਟੀ ਨਾ ਕਹਿੰਦੇ ਕਰਿਓ।
ਉਹ ਫੌਜੀ ਲੈ ਕੇ ਆਓ।
ਹੁਣ ਗੱਲ ਇਹ ਹੈ ਵੀ ਐਕਚੁਅਲ 'ਚ ਇਹੀ ਗੱਲ ਤਾਂ ਬਹੁਤ ਸਮੇਂ ਦੀ ਸ਼ਾਇਦ ਕਿਸੇ ਵੀ ਲੀਡਰ ਨੂੰ ਸਮਝ ਲੈਣੀ ਚਾਹੀਦੀ ਹੈ। ਪਾਰਟੀ ਦੇ ਭਾਵੇਂ ਹਾਲਾਤ ਕਿੰਨੀ ਮਾੜੇ ਹੋਏ ਨੇ, ਪਰ ਇੱਕ ਗੱਲ ਸਮਝਣੀ ਪਊ ਸਾਰੀ ਪਾਰਟੀਆਂ ਨੂੰ ਵੀ ਜੇਕਰ ਅਸੀਂ ਇਸ ਬਹਿਕਾਵਿਆਂ 'ਚ ਰਹਿੰਦੇ ਹਾਂ, ਅਸੀਂ ਆਪਦੇ ਕੋਲੇ ਵਾਲੇ ਜਿਨ੍ਹਾਂ ਨੂੰ ਅਸੀਂ ਆਮ ਤੌਰ 'ਤੇ ਬਾਹਰਲੇ ਲੋਕ ਚਮਚੇ ਕਹਿ ਦਿੰਦੇ ਨੇ, ਜੇਕਰ ਤੁਸੀਂ ਉਹਨਾਂ ਦੀਆਂ ਗੱਲਾਂ 'ਚ ਭਰਮਾਏ ਰਹੋਗੇ ਤਾਂ ਨੁਕਸਾਨ ਤੁਹਾਡਾ ਹੀ ਹੋਣਾ, ਪਾਰਟੀ ਦਾ ਹੋਣਾ ਜਾਂ ਅੱਗੇ ਪੂਰੀ ਲੀਡਰਸ਼ਿਪ ਦਾ ਹੋਣਾ। ਹੁਣ ਗੱਲ ਇਹ ਹੈ ਵੀ ਸੁਖਬੀਰ ਸਿੰਘ ਬਾਦਲ ਨੂੰ ਲੋਕ ਕਿੰਨਾ ਅਸੈਪਟ ਕਰਦੇ ਨੇ, ਕਿਉਂਕਿ ਬਾਗੀ ਧੜਾ ਜਿਵੇਂ ਲੱਗਿਆ ਹੋਇਆ ਲਗਾਤਾਰ। ਦੂਜੇ ਪਾਸੇ ਦੇਖਿਆ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਦੀ ਆਪਦੀ ਜਿਹੜੀ ਛਵੀ ਬਣ ਚੁੱਕੀ ਆ, ਉਹਨੂੰ ਲੈ ਕੇ ਕਈ ਆਰੋਪ ਨੇ, ਪਰ ਜਿਹੜੀ ਤਨਖਾਹੀਆ ਕਰਾਰ ਦਿੱਤਾ ਉਦੋਂ ਬਾਅਦ ਦੇ ਵਿੱਚ ਸਜ਼ਾ ਦੇਖੀ ਉਹਨੇ ਦਿਨ ਦੀ ਵੀ ਤੁਸੀਂ ਬੋਡੀ ਲੈਂਗੁਏਜ ਤੁਸੀਂ ਦੇਖੋ, ਸੁਖਬੀਰ ਬਾਦਲ ਨੇ ਕੁਛ ਰਿਐਕਟ ਨਹੀਂ ਕਰਿਆ ਹੈਗਾ, ਲਗਾਤਾਰ ਗੁਰੂ ਦਾ ਸਿਮਰਨ ਕਰਦੇ ਰਹੇ ਨੇ। ਪਰ ਇਹ ਚੀਜ਼ ਕਿੰਨੀ ਕੁ ਵੋਟਾਂ 'ਚ ਕਨਵਰਟ ਹੋਊ ਕਹਿਣਾ ਔਖਾ ਹੈ, ਪਰ ਇਹ ਗੱਲ ਜ਼ਰੂਰ ਕਹੀ ਜਾ ਸਕਦੀ ਹੈ ਵੀ ਉਹਨਾਂ ਨੂੰ ਇੰਨੇ ਕੁ ਹੱਥ ਲੱਗ ਗਏ ਨੇ ਕਿ ਉਹ ਹੁਣ ਉਹ ਬਹਿਕਾਵਿਆਂ 'ਚ ਆਉਣਾ ਨਹੀਂ ਚਾਹੁੰਦੇ ਜਿਹ 'ਚ ਬਹੁਤ ਵੱਡੀ ਭੀੜ, ਜਿਹ 'ਚ ਬਹੁਤ ਵੱਡੀ ਗਿਣਤੀ 'ਚ ਲੋਕ ਤੇ ਰੈਲੀਆਂ ਖਚਾ ਖਚ ਭਰੀਆਂ ਹੋਈਆਂ, ਪਰ ਵੋਟਾਂ ਦੇ ਵਿੱਚ ਉਹ ਤਬਦੀਲ ਨਹੀਂ ਹੋਈਆਂ। ਤਾਂ ਹੁਣ ਕੀ ਸੁਖਬੀਰ ਸਿੰਘ ਬਾਦਲ ਅਸਲ ਗੁਰ ਹਜੇ ਵੀ ਸਮਝ ਚੁੱਕੇ ਨੇ ਜਾਂ ਹਜੇ ਵੀ ਬਹੁਤ ਸਾਰੀਆਂ ਚੀਜ਼ਾਂ ਰਹਿੰਦੀਆਂ ਨੇਗੀਆਂ? ਕਮੈਂਟ ਕਰਕੇ ਰਾਏ ਜ਼ਰੂਰ ਸਾਂਝੀ ਕਰਿਓ ਕਿ ਪੰਜਾਬ ਆਖਰ ਹੁਣ ਅਕਾਲੀ ਦਲ ਨੂੰ ਲੈ ਕੇ, ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੀ ਸੋਚਦਾ ਹੈ। ਪਰ ਇੱਕ ਗੱਲ ਸਪਸ਼ਟ ਹੈ ਵੀ ਜਿਹੜੇ ਹਾਲਾਤਾਂ ਦੇ ਵਿੱਚ ਜਿਹੜੀ ਆ ਸਪੀਚ ਆ ਬਹੁਤ ਮਾਇਨੇ ਦੱਸਦੀ ਆ ਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਸੁਖਬੀਰ ਬਾਦਲ ਅਵੇਅਰ ਹੋਏ ਨੇ, ਪਰ ਕੀ ਹਜੇ ਵੀ ਜਿੱਤ ਵਾਲੀ ਥਾਂ ਦੇ ਉੱਤੇ ਖੜਦਾ ਸ਼੍ਰੋਮਣੀ ਅਕਾਲੀ ਦਲ ਦਿਖਾਈ ਦਿੰਦਾ? ਤੇ ਦੂਜੇ ਪਾਸੇ ਕੀ ਇਹ ਗੱਲ ਸੁਖਬੀਰ ਸਿੰਘ ਬਾਦਲ ਨੂੰ ਹੁਣ ਸਮਝ ਲੱਗ ਚੁੱਕੀ ਆ ਕਿ ਜਿੰਨੇ ਕੁਛ ਚੀਜ਼ਾਂ ਕਈ ਵਾਰ ਦਿਖਾਈਆਂ ਜਾਂਦੀਆਂ ਨੇ ਉਹਨਾਂ ਦੇ ਕੋਲੇ ਵਾਲਿਆਂ ਦੇ ਕੋਲ ਨੂੰ ਜਾਂ ਉਹਨਾਂ ਦੇ ਨਾਲ ਵਾਲਿਆਂ ਦੇ ਵੱਲੋਂ, ਐਕਚੁਅਲ 'ਚ ਉਹ ਚੀਜ਼ ਉਵੇਂ ਨਹੀਂ ਹੁੰਦੀ ਹੈਗੀ।